ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਪਹਿਲਾਂ ਜਿਹੜਾ ਦੋ ਸੌ ਦਿਨ ਪੂਰੇ ਹੋਣ ਤੇ ਇਕੱਤੀ ਅਗਸਤ ਨੂੰ ਪ੍ਰੋਗਰਾਮ ਦਿੱਤੇ ਸੀ ਮੋਰਚੇ ਦੇ ਵਿੱਚ। ਪਹਿਲੀ ਗੱਲ ਤਾਂ ਜਿਹੜੇ ਅਗਸਤ ਮਹੀਨੇ ਦੇ ਅਸੀਂ ਤਿੰਨ ਪ੍ਰੋਗਰਾਮ ਦਿੱਤੇ ਦੋਨੇ ਫੋਰਮਾਂ ਵੱਲੋਂ, ਉਹ ਜਿਹੜੇ ਤਿੰਨ ਪ੍ਰੋਗਰਾਮ ਦਿੱਤੇ ਉਹ ਅੱਜ ਅਸੀਂ ਸਾਰੇ ਨੇ ਜਿਹੜੀ ਮੀਟਿੰਗਾਂ ਸੱਦੀਆਂ, ਅਸੀਂ ਵਧਾਈ ਵੀ ਦਿੰਦੇ ਹਾਂ ਵਰਕਰਾਂ ਨੂੰ ਕਿ ਜਿਹੜਾ ਇੱਕ ਅਗਸਤ ਨੂੰ ਅਸੀਂ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਮੀਂਹ ਪੈਂਦੇ ਦੇ ਵਿੱਚ, ਉਹਦੇ ਵੀ ਕਿਸਾਨ ਬਹੁਤ ਆਏ। ਜਿਹੜਾ ਪੰਦਰਾਂ ਅਗਸਤ ਨੂੰ ਇੱਕ ਪਾਸੇ ਝੋਨਾ ਲੱਗ ਰਿਹਾ ਸੀਗਾ ਤੇ ਦੂਜੇ ਪਾਸੇ ਸਾਡਾ ਪ੍ਰੋਗਰਾਮ ਦਿੱਤਾ ਸੀ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਸੀਗਾ, ਪਰ ਅਸੀਂ ਉਹਦੇ ਇੱਕ ਪ੍ਰੋਗਰਾਮ ਦਿੱਤਾ ਕਿ ਪੰਦਰਾਂ ਅਗਸਤ ਨੂੰ ਟਰੈਕਟਰ ਮਾਰਚ ਕਰਾਂਗੇ ਪੂਰੇ ਭਾਰਤ ਦੇ ਵਿੱਚ। ਟਰੈਕਟਰ ਮਾਰਚ ਮੈਂ ਕਹਿੰਦਾ ਵੀ ਲੋਕਾਂ ਨੇ ਬਾ ਮਿਸਾਲ ਕੀਤਾ, ਸੈਂਕੜਿਆਂ ਦੀ ਗਿਣਤੀ 'ਚ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਆਏ ਪੂਰੇ ਭਾਰਤ 'ਚ। ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ, ਪੂਰੇ ਸਟੇਟਾਂ ਦੇ ਵਿੱਚ ਜਿਹੜੀਆਂ ਰਿਪੋਰਟਾਂ ਆਈਆਂ ਸਾਡੀਆਂ ਲੱਖਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਬਾਹਰ ਕੱਢੇ ਲੋਕਾਂ ਨੇ। ਤੀਜਾ ਪ੍ਰੋਗਰਾਮ ਸੀ ਸਾਡਾ ਦੋ ਸੌ ਦਿਨ ਪੂਰੇ ਹੋਣ ਤੇ, ਜਿਹੜਾ ਦੋ ਸੌ ਦਿਨ ਪੂਰੇ ਹੋਣ ਤੇ ਅਸੀਂ ਇਹ ਕਿਹਾ ਸੀ ਲੋਕਾਂ ਨੂੰ ਕਿ ਇਹਦੇ ਦੋ ਸੌ ਦਿਨ ਪੂਰੇ ਹੋਣ ਤੇ ਅਸੀਂ ਲੋਕਾਂ ਲੇਖਾ ਜੋਖਾ ਕਰਾਂਗੇ, ਕੀ ਅਸੀਂ ਖੱਟਿਆ ਇਸ ਮੋਰਚੇ ਦੇ ਵਿੱਚ, ਕੀ ਗਮਾਇਆ। ਅਸੀਂ ਗਮਾਇਆ ਵੀ ਬਹੁਤ ਕੁਛ ਹੈ। ਚਾਰ ਸੌ ਤੇਤੀ ਸਾਡੇ ਕਿਸਾਨ ਜ਼ਖਮੀ ਹੋਏ ਨੇ, ਪੰਜ ਸਾਡੇ ਨੌਜਵਾਨਾਂ ਦੀ ਨਿਗਾਹ ਚੱਲੀ ਗਈ, ਜਿਹੜੇ ਅਠਾਈ ਸਾਡੇ ਉਸ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਕਿਸਾਨ ਸ਼ਹੀਦ ਹੋਏ, ਜਿਹਦੇ ਵਿੱਚੋਂ ਸ਼ੁਭਕਰਨ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਹੈ, ਬਾਈ ਸਾਲਾਂ ਦਾ ਹਰਿਆਣੇ ਦੀ ਗੋਲੀ ਦੇ ਨਾਲ ਉਹ ਵੀ ਸ਼ਹੀਦ ਹੋਇਆ। ਅਸੀਂ ਇਹ ਤਾਂ ਹੈਗਾ ਗਮਾਇਆ। ਜਿਹੜੇ ਮੰਗ ਦੀ ਖਾਤਰ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਜਿਹੜੀ ਮੰਗ ਨੂੰ ਲੈ ਕੇ ਘਰੋਂ ਤੁਰ ਕੇ ਚੱਲੇ ਸੀ ਕਿ ਸਾਡੇ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ, ਸਵਾਮੀਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਹੈ, ਕਰਜ਼ੇ ਤੋਂ ਕਿਸਾਨ ਮਜ਼ਦੂਰ ਮੁਕਤ ਹੋਣਾ ਚਾਹੀਦਾ, ਨਰੇਗੇ ਦੀ ਜਿਹੜੀ ਦਿਹਾੜੀ ਆ ਉਹ ਵਧਾ ਕੇ ਪੂਰਾ ਰੁਜ਼ਗਾਰ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਸੀ ਉਹ ਸੰਬੰਧ ਦੇ ਵਿੱਚ ਅਸੀਂ ਜਿਹੜਾ ਲੈ ਕੇ ਗਏ ਆ। ਅਸੀਂ ਇਹ ਕਹਿੰਦੇ ਆ ਪ੍ਰਾਪਤੀ ਮੋਰਚੇ ਦੀ ਕਿ ਇਕੱਲੀ ਬੀਜੇਪੀ ਨੂੰ ਛੱਡ ਕੇ ਜਿੰਨੀਆਂ ਵੀ ਪੂਰੇ ਭਾਰਤ ਦੀਆਂ ਸਿਆਸੀ ਪਾਰਟੀਆਂ ਸੀ, ਭਾਵੇਂ ਕੋਈ ਛੋਟੀ ਪਾਰਟੀ ਸੀ ਭਾਵੇਂ ਵੱਡੀ ਪਾਰਟੀ ਹੈ, ਭਾਵੇਂ ਕਿਸੇ ਦਾ ਕੋਈ ਐਮਪੀ ਹੈ ਜਾਂ ਨਾ ਹੈ, ਉਹਨਾਂ ਨੇ ਇਸ ਮੰਗ ਤੇ ਪੂਰਾ ਜ਼ੋਰ ਆਪਦਾ ਲਾਇਆ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਚਾਹੀਦਾ। ਤਾਂ ਇੱਥੋਂ ਤੱਕ ਸਾਨੂੰ ਜਦੋਂ ਛੋਟੇ-ਛੋਟੇ ਧਰਨੇ ਮੁਜ਼ਾਹਰੇ ਲਾਉਂਦੇ ਆ, ਐਸਡੀਐਮ ਤੱਕ ਜਾ ਕੇ ਸੀਮਿਤ ਹੋ ਜਾਂਦੀ ਹੈ ਮੰਗ, ਵੱਧ ਤੋਂ ਵੱਧ ਡੀਸੀ ਤੱਕ ਨਹੀਂ ਆਉਂਦੀ। ਅਸੀਂ ਪੂਰੇ ਦੇਸ਼ ਦੇ ਵਿੱਚ ਸਟੇਟਾਂ ਤੋਂ ਉਠਾ ਕੇ ਪਾਰਲੀਮੈਂਟ 'ਚ ਲੈ ਗਏ, ਜਿੱਥੇ ਕਾਨੂੰਨ ਬਣਨਾ, ਜਿੱਥੇ ਐਮਐਸਪੀ ਕਿਸਾਨਾਂ ਨੂੰ ਮਿਲਣੀ ਹੈ, ਉੱਥੇ ਅਸੀਂ ਆਪਦੀ ਮੰਗ 'ਚ ਲਿਜਾਣ 'ਚ ਕਾਮਯਾਬ ਹੋਏ ਹਾਂ। ਇਹ ਹੈ ਸਾਡੀ ਪ੍ਰਾਪਤੀ। ਤਾਂ ਉਹਦੇ ਵਿੱਚ ਜਿਹੜੇ ਸਾਡੇ ਚਾਰ ਗੇੜ ਦੀਆਂ ਮੀਟਿੰਗਾਂ ਹੋਈਆਂ, ਚਾਰ ਗੇੜ ਦੀਆਂ ਸਾਡੀਆਂ ਮੀਟਿੰਗਾਂ ਹੋਈਆਂ, ਬੇਸਿੱਟਾ ਰਹੀਆਂ। ਤਾਂ ਬੀਜੇਪੀ ਜਿਹੜੀ ਉਦੋਂ ਬੜੀ ਬਿਆਨਬਾਜ਼ੀ ਕਰਦੇ ਸੀ, ਭਾਵੇਂ ਉਹਨਾਂ ਦਾ ਕੋਈ ਪ੍ਰਧਾਨ ਹੋਵੇ, ਭਾਵੇਂ ਉਹਨਾਂ ਦਾ ਕੋਈ ਮੰਤਰੀ ਹੋਵੇ, ਭਾਵੇਂ ਕੋਈ ਐਮਐਲਏ ਹੋਵੇ, ਉਹ ਸਾਨੂੰ ਟੇਢੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੰਦੇ ਸੀ ਕਿ ਸਾਡੀ ਤੀਜੀ ਵਾਰ ਸਰਕਾਰ ਆ ਰਹੀ ਹੈ, ਚਾਰ ਸੌ ਤੋਂ ਪਾਰ ਅਸੀਂ ਆ ਰਹੇ ਹਾਂ, ਤਾਂ ਫਿਰ ਦੇਖਾਂਗੇ ਤੁਹਾਨੂੰ ਕਿਹੜੀਆਂ ਜੇਲ੍ਹਾਂ 'ਚ। ਇੱਕ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਚੇਨਈ ਤੱਕ ਇਹਨਾਂ ਨੂੰ ਲੈ ਕੇ ਜਾਵਾਂਗੇ। ਤਾਂ ਉਹ ਜਿਹੜੀਆਂ ਧਮਕੀਆਂ ਕਿਸਾਨਾਂ ਨੂੰ ਪੂਰੇ ਭਾਰਤ ਦੇ ਲੋਕਾਂ ਨੂੰ ਦਿੱਤੀਆਂ, ਉਹਦਾ ਰਿਜ਼ਲਟ ਇਹ ਹੋਇਆ ਕਿ ਉਹ ਆਪ ਵੀ ਦੋ ਸੌ ਚਾਲੀ ਤੇ ਰਹਿ ਗਏ, ਜਿਹੜੇ ਜ਼ਿਆਦਾ ਧਮਕੀਆਂ ਦੇਣ ਵਾਲੇ ਸੀ। ਤਾਂ ਇਹ ਸਾਡੇ ਮੋਰਚੇ ਦਾ ਅਸਰ ਹੋਇਆ ਕਿ ਜਿਹੜੀਆਂ ਉਹਨਾਂ ਨੇ ਜਾਣੇ ਟੇਢੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੱਤੀਆਂ, ਜਵਾਬ ਲੋਕਾਂ ਨੇ ਦਿੱਤਾ, ਭਾਵੇਂ ਉਹ ਰਾਜਸਥਾਨ ਹੋਵੇ, ਭਾਵੇਂ ਹਰਿਆਣਾ ਹੋਵੇ, ਭਾਵੇਂ ਯੂਪੀ ਹੋਵੇ, ਜਿਹੜੀਆਂ ਉਹ ਸਟੇਟਾਂ ਮਹਾਰਾਸ਼ਟਰ, ਕਰਨਾਟਕਾ, ਤਾਮਿਲਨਾਡੂ ਵਰਗੀਆਂ, ਜਿੱਥੇ ਕਿਸਾਨਾਂ ਨੇ ਆਵਾਜ਼ ਉਠਾਈ ਤਾਂ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਪਿੱਛੇ ਆਏ। ਤਾਂ ਲੋਕਾਂ ਦੀ ਮੰਗ ਉੱਭਰ ਕੇ ਆਈ ਕਿ ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣਾ ਕੋਈ ਸਿਆਣਪ ਨਹੀਂ ਸਰਕਾਰ ਦਾ, ਇਹਨਾਂ ਦੀਆਂ ਮੰਗਾਂ ਲਾਗੂ ਹੋਣੀਆਂ ਚਾਹੀਦੀਆਂ। ਉਹਦੇ ਨਾਲ ਚੱਲਦੇ ਉਹਦੇ ਨਾਲ ਚੱਲਦੇ ਚੱਲਦੇ ਸਾਡਾ ਹਾਈ ਕੋਰਟ ਦਾ ਵੀ ਫੈਸਲਾ ਆਇਆ। ਹਾਈ ਕੋਰਟ ਦੇ ਖਿਲਾਫ ਸੁਪਰੀਮ ਕੋਰਟ ਵੀ ਗਏ। ਤਾਂ ਉਹ ਸਾਰੇ ਜਿਹੜੇ ਮਸਲੇ ਆ, ਮੈਂ ਅਸੀਂ ਇਸ ਕਰਕੇ ਕਹਿਣਾ ਵੀ ਸਾਡੀਆਂ ਦੋ ਸੌ ਦਿਨ ਦੇ ਪੂਰੇ ਦੀਆਂ ਪ੍ਰਾਪਤੀਆਂ ਵੀ ਹੋਈਆਂ, ਨੁਕਸਾਨ ਵੀ ਹੋਇਆ। ਉਹਦੇ ਨੁਕਸਾਨ ਦੇ ਬਾਵਜੂਦ ਵੀ ਅਸੀਂ ਜਿਹੜੀਆਂ ਮੀਟਿੰਗਾਂ ਕੀਤੀਆਂ, ਅੱਜ ਦੀ ਜਿਹੜਾ ਇਸ਼ੂ ਹੈ, ਜਿਹੜਾ ਤੁਸੀਂ ਅੱਜ ਸਵਾਲ ਕੀਤਾ ਹੈ ਕਿ ਅੱਜ ਮੀਟਿੰਗ ਕਿਉਂ ਕੀਤੀ ਹੈ, ਇਹ ਅਸੀਂ ਮੀਟਿੰਗ ਜਿਹੜੇ ਪ੍ਰੋਗਰਾਮ ਕੀਤੇ ਆ ਉੱਥੋਂ ਤਿੰਨ ਪ੍ਰੋਗਰਾਮ ਦਿੱਤੇ। ਇੱਕ ਤਾਂ ਅਸੀਂ ਪੰਦਰਾਂ ਤਰੀਕ ਨੂੰ ਜੀਂਦ ਜ਼ਿਲ੍ਹੇ ਦੇ ਵਿੱਚ ਕਸਬਾ ਛੋਟਾ ਜਿਹਾ, ਉੱਥੇ ਬਹੁਤ ਵੱਡੀ ਕਿਸਾਨ ਪੰਚਾਇਤ ਕਰ ਰਹੇ ਹਾਂ, ਤੇ ਬਾਈ ਤਰੀਕ ਨੂੰ ਅੰਬਾਲੇ ਦੇ ਵਿੱਚ ਪਿਪਲੀ ਪਿਪਲੀ ਵੀ ਕਰ ਰਹੇ ਹਾਂ। ਹਰਿਆਣੇ ਦੇ ਵਿੱਚ ਦੋ ਅਸੀਂ ਬਹੁਤ ਵੱਡੀਆਂ ਕਿਸਾਨ ਪੰਚਾਇਤਾਂ ਕਰ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ ਇੱਥੇ ਮੀਟਿੰਗ ਸੱਦੀ ਹੈ। ਤੇ ਅਗਲੀ ਜਿਹੜੀ ਅਸੀਂ ਲਖੀਮਪੁਰ ਖੀਰੀ ਵਾਲੀ ਵੀ ਮੰਗ ਹੈ ਕਿ ਉਹ ਪਰਿਵਾਰਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਤਿੰਨ ਅਕਤੂਬਰ ਦੀ ਉਹ ਘਟਨਾ ਹੈ, ਤੇ ਤਿੰਨ ਅਕਤੂਬਰ ਨੂੰ ਅਸੀਂ ਪੂਰੇ ਭਾਰਤ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਾਂਗੇ। ਉਹ ਜਿਹੜੇ ਪ੍ਰੋਗਰਾਮ ਦਿੱਤੇ ਹੈ, ਉਹਦੀ ਜਿਹੜੀ ਕਿਸਾਨਾਂ ਨੂੰ ਪਿਛਲੇ ਪ੍ਰੋਗਰਾਮ ਜਿਹੜੇ ਲਾਗੂ ਵੀ ਕੀਤੇ ਨੇ, ਆਉਣ ਵਾਲੇ ਜਿਹੜੇ ਮੂਹਰੇ ਤਿੰਨ ਪ੍ਰੋਗਰਾਮ ਹੈ, ਉਹਨਾਂ ਦੀ ਤਿਆਰੀ ਵਾਸਤੇ ਉਹਨਾਂ ਦੀ ਡਿਊਟੀਆਂ ਲਾਉਣੀਆਂ, ਉਹਨਾਂ ਦੀ ਅੱਜ ਅਸੀਂ ਮੀਟਿੰਗ ਸੱਦੀ ਹੈ। ਆਸ ਕਰਦੇ ਹਾਂ ਕਿ ਜਿਹੜੇ ਪਿਛਲੇ ਪ੍ਰੋਗਰਾਮ ਸਾਡੇ ਇਹਨਾਂ ਨੇ ਪੂਰੇ ਕਿਸਾਨਾਂ ਨੇ ਕੰਮ ਦੇ ਬਾਵਜੂਦ ਵੀ ਛੱਡੇ ਆ। ਦੂਜੀ ਮੇਰੀ ਗੱਲ ਜਿਹੜੀ ਅਸੀਂ ਜਿਹੜੀ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਕੁਝ ਟਿੱਪਣੀਆਂ ਆਈਆਂ ਸਾਡੇ ਖਿਲਾਫ, ਜਿਹੜੀਆਂ ਮੰਗਾਂ ਅਸੀਂ ਕਿਤੇ ਮੰਗੀਆਂ ਹੀ ਨਹੀਂ, ਉਹ ਉਸ ਤੇ ਚਰਚਾ ਕੀਤੀ ਹੈ। ਅਸੀਂ ਕਦੇ ਵੀ ਇਹ ਨਹੀਂ ਕਿਹਾ, ਆਪਾਂ ਪ੍ਰੈਸ ਦੇ ਸਾਹਮਣੇ ਖੜ੍ਹੇ ਹਾਂ, ਅਸੀਂ ਸਾਡਾ ਬਿਆਨ ਨਹੀਂ ਆਇਆ ਦੋਨੇ ਫੋਰਮਾਂ ਦਾ ਕਿ ਕਮੇਟੀ ਕਿਸਾਨਾਂ ਦੀ ਬਣਾਈ ਜਾਵੇ। ਅਸੀਂ ਕਦੇ ਮੰਗ ਨਹੀਂ ਕੀਤੀ। ਅਸੀਂ ਮੰਗ ਕੀਤੀ ਹੈ ਕਿ ਦੋਨੇ ਫੋਰਮਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਪਿਛਲੇ ਮੋਰਚੇ ਦੀਆਂ ਅਧੂਰੀਆਂ ਪਈਆਂ ਨੇ, ਉਹਨਾਂ ਨੂੰ ਤੁਰੰਤ ਸਰਕਾਰ ਲਾਗੂ ਕਰੇ। ਅਸੀਂ ਪਾਰਲੀਮੈਂਟ ਦੇ ਵਿੱਚੋਂ ਜਿਹੜਾ ਕਾਨੂੰਨ ਬਣਨਾ ਐਮਐਸਪੀ ਗਰੰਟੀ ਦਾ ਕਾਨੂੰਨ, ਸਾਡੀ ਲੜਾਈ ਉਹਨਾਂ ਪਾਰਲੀਮੈਂਟ ਦੇ ਸਿਆਸੀ ਲੋਕਾਂ, ਬੀਜੇਪੀ ਦੇ ਲੋਕਾਂ ਨਾਲ ਹੈ, ਨਾ ਕਿ ਸਾਡੀ ਕਿਸੇ ਹੋਰ ਪਾਸੇ। ਸਰਕਾਰ ਦਾ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਨੂੰ, ਜਿਹੜੀ ਰੋਡਾਂ ਦੀ ਗੱਲ ਆਉਂਦੀ ਹੈ, ਅਸੀਂ ਤਾਂ ਕਦੇ ਰੋਡ ਰੋਕੇ ਨਹੀਂ। ਸਾਡੇ ਤੇ ਵੀ ਟਿੱਪਣੀ ਆਈ ਕਿ ਕਿਸਾਨਾਂ ਨੇ ਰਸਤਾ ਰੋਕਿਆ। ਤੁਸੀਂ ਬੜੇ ਦੇਖ ਕੇ ਆਏ ਹੋ, ਤੇਰਾਂ ਫਰਵਰੀ ਤੋਂ ਸਾਡੇ ਇਸ ਮੋਰਚਿਆਂ ਦੇ ਨਾਲ ਹੋ। ਜੇ ਰਸਤਾ ਰੋਕਿਆ, ਹਰਿਆਣਾ ਸਰਕਾਰ ਨੇ ਕੇਂਦਰ ਦੀ ਹਮਾਇਤ ਲੈ ਕੇ ਕੰਧਾਂ ਕੱਢੀਆਂ ਨੇ, ਅੱਜ ਹਟਾ ਦੇਣ, ਅਸੀਂ ਆਪਦਾ ਦਿੱਲੀ ਜਾਣਾ ਚਾਹੁੰਦੇ ਹਾਂ। ਅਸੀਂ ਦੋਨੇ ਫੋਰਮਾਂ ਵੱਲੋਂ ਲਿਖ ਕੇ ਦਿੱਤਾ ਕਿ ਜੰਤਰ ਮੰਤਰ ਤੇ ਸਾਨੂੰ ਆਪਦੀ ਮੰਗ ਰੱਖਣ ਦੀ, ਆਪਦੀ ਹੱਕ ਲੈਣ ਲਈ ਸਾਨੂੰ ਜਗ੍ਹਾ ਦਿੱਤੀ ਜਾਵੇ। ਅਗਰ ਜੇ ਉੱਥੇ ਲੱਗਦਾ ਵੀ ਡਿੱਕਾ ਹੈ ਤਾਂ ਰਾਮਲੀਲਾ ਗਰਾਊਂਡ ਦੇ ਵਿੱਚ ਜਗ੍ਹਾ ਦਿੱਤੀ ਜਾਵੇ। ਅਸੀਂ ਅੱਜ ਵੀ ਉਸ ਮੰਗ ਤੇ ਦ੍ਰਿੜ ਹਾਂ, ਅੱਜ ਅਸੀਂ ਉਸ ਮੰਗਾਂ ਨੂੰ ਸਟੈਂਡ ਕਰਦੇ ਹਾਂ। ਅਸੀਂ ਇਸ ਗੱਲ ਦੇ ਵਿੱਚੋਂ ਅੱਜ ਜ਼ਿਲ੍ਹਾ ਬਠਿੰਡੇ ਦੀ ਜਿਹੜੀ ਮੀਟਿੰਗ ਹੋਈ ਹੈ, ਇਹਨਾਂ ਤੋਂ ਆਸ ਕਰਾਂਗੇ ਜਿਹੜੇ ਪਿਛਲੇ ਪ੍ਰੋਗਰਾਮ ਹੈ, ਜਿਵੇਂ ਪਿੱਛੇ ਇਹਨਾਂ ਨੇ ਪੂਰੀ ਮਨਦੇਹੀ ਦੇ ਨਾਲ ਚੜੇ ਕਰੇ ਨੇ, ਤੇ ਐਵੇਂ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੇਂਦਰ ਸਰਕਾਰ ਨੂੰ ਹਰ ਹਾਲਤ ਡੇਗਾਂਗੇ। ਸਾਡੀਆਂ ਮੰਗਾਂ ਜਾਇਜ਼ ਨੇ, ਚਰਚਾ ਕੀਤੀ ਹੋ ਚੁੱਕੀ ਹੈ ਤੇ ਸਰਕਾਰ ਨੂੰ ਹਜੇ ਸਮਾਂ ਕਿ ਇਹਨੂੰ ਲਾਗੂ ਕਰਨ। ਅਗਰ ਨਹੀਂ ਕਰਨਗੇ, ਇਹ ਫੈਸਲਾ ਸਰਕਾਰ ਦੇ ਹੱਥ ਹੈ ਕਿ ਉਹ ਕੀ ਕਰਨ। ਧੰਨਵਾਦ।